ਬਾਈ ਹੁਣ ਪੰਜਾਬ ਦੇ ਨੌਜਵਾਨਾਂ ਨੂੰ ਪਸ਼ੂਆਂ ਦਾ ਪੂਰਾ ਸ਼ੌਂਕ ਪੈ ਗਿਆ। ਆਹ ਬਾਈ ਵੀ ਰਿੰਗ ਦੇ ਵਿੱਚ ਖੜੇ ਨੇ ਬਾਈ, ਅੱਜ ਆਪਦੀ ਕੱਟੀ ਲੈ ਕੇ ਮਿਹਨਤ ਦਿਖਾਉਣ ਆਏ ਨੇ ਲੋਕਾਂ ਨੂੰ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਬਾਈ?
ਮੇਰਾ ਪਿੰਡ ਚਹਾਣਕੇ ਕਲਾਂ ਵੀਰੇ।
ਠੀਕ ਹੈ। ਆਪਣਾ ਫਾਰਮ ਆ ਬਾਈ ਜਾਂ ਊਂ ਪਸ਼ੂ ਘਰੇ ਰੱਖੇ ਹੋਏ ਨੇ ਸ਼ੌਂਕ ਨੂੰ?
ਘਰੇ ਪਸ਼ੂ ਰੱਖਿਆ ਸ਼ੌਂਕ ਨਾਲ ਬਾਈ।
ਕਿੰਨੇ ਕੁ ਪਸ਼ੂ ਆ ਬਾਈ?
ਆਪਣੇ ਕੋਲੇ ਹੈਗਾ 6-7 ਪਸ਼ੂ ਵੀਰੇ।
ਠੀਕ ਹੈ। ਤੇ ਊਂ ਵੀ ਪਹਿਲਾਂ ਤੋਂ ਹੀ ਰੱਖਦੇ ਹੋ ਜਾਂ ਹੁਣ ਸ਼ੌਂਕ ਪਿਆ ਬਾਈ ਪਸ਼ੂ?
ਨਹੀਂ ਬਾਈ, ਪੁਰਾਣੀ ਰੱਖੇ ਵਿਆ ਦਾਦਿਆਂ ਤੋਂ ਲੈ ਕੇ।
ਇਹ ਪੁਰਾਣੀ ਰੱਖੇ ਹੋਏ ਨੇ।
ਹਾਂਜੀ।
ਠੀਕ ਹੈ। ਇਹ ਕੱਟੀ ਕਿੰਨੇ ਟਾਈਮ ਦੀ ਆ ਬਾਈ?
ਇਹ ਬਾਈ 42 ਦਿਨਾਂ ਦੀ ਕੱਟੀ ਆ।
42 ਦਿਨਾਂ ਦੀ।
ਹਾਂਜੀ।
ਠੀਕ ਹੈ। ਕਿਹੜੇ ਸੀਮਨ ਦੀ ਆ ਬਾਈ ਇਹ?
ਇਹ ਬਾਈ ਲక్ష్ਮੀ ਡੇਅਰੀ ਫਾਰਮ ਵਾਲੇ ਦੇ ਕੋਹੇ ਨੂਰ ਦੀ ਆ।
ਕੋਹੇ ਨੂਰ ਦੀ।
ਹਾਂਜੀ।
ਠੀਕ ਹੈ। ਲਓ ਬਈ ਕੋਹੇ ਨੂਰ ਦੀ ਆ ਬਾਈ। ਪਹਿਲਾਂ ਵੀ ਕੋਹੇ ਨੂਰ ਦੀਆਂ ਕੱਟੀਆਂ ਤੇ ਕੱਟੇ ਚੈਂਪੀਅਨ ਬਣੇ ਨੇ ਮੇਲਿਆਂ ਦੇ ਵਿੱਚ। ਤੇ ਬਾਈ ਫਿਰ ਸੀਮਨ ਸਿਲੈਕਟਡ ਭਰਾਉਂਦੇ ਹੁੰਦੇ ਹੋ ਜਮਾ?
ਹਾਂ ਬਾਈ, ਸਿਲੈਕਟਡ।
ਠੀਕ ਹੈ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਕੁ ਪਿਆਉਂਦੇ ਫਿਰ ਇਹਨੂੰ?
ਦੁੱਧ ਬਾਈ ਸਾਰੇ ਹੀ ਛੱਡਦੇ ਰਹੇ ਆ, ਬਸ ਜਦੋਂ ਇਹ ਡਿੱਕੀ ਇਹਦੀ ਲੱਗ ਜਾਂਦੀ ਸੀ ਉਦੋਂ ਜਦੋਂ ਛੱਡ ਦਿੰਦੀ ਸੀ, ਉਦੋਂ ਬਾਅਦ ਚੋ ਲੈਂਦੇ ਸੀ।
ਹਾਂ।
ਇਹਦੀ ਮਾਂ ਦਾ ਦੁੱਧ ਹੈਗਾ ਵਧੀਆ 18 ਕਿਲੋ 700 ਗ੍ਰਾਮ ਤੱਕ ਬਾਈ, ਦੂਜੇ ਸੂਏ ਦਾ 18 700 ਬਾਈ।
ਅੱਛਾ। ਕਿੰਨਾ ਦੁੱਧ ਆ? ਕਿੰਨਾ? ਅੱਛਾ, ਵਧੀਆ ਦੁੱਧ ਆ ਨਾ ਬਾਈ।
ਹਾਂਜੀ ਹਾਂਜੀ। ਉਹ ਇੱਥੇ ਪਾਉਣੀ ਸੀ, ਉਹ ਇੱਥੇ ਪਾਉਣੀ ਸੀਗੀ ਮੇਲੇ ਤੇ, ਬਸ ਬਾਈ ਕੋਈ ਦਿੱਕਤਾਂ ਕਰਕੇ, ਘਰ ਦੀ ਮਜਬੂਰੀ ਕਰਕੇ ਜਾਣਾ ਆਉਣਾ ਪੈ ਗਿਆ ਬਾਹਰ, ਇੰਨੇ ਦਿਨ ਰਿਹਾ ਨਹੀਂ ਗਿਆ, ਇਹ ਮਜਬੂਰੀ ਬਣ ਗਈ ਬਾਈ।
ਠੀਕ ਆ। ਤੇ ਬਾਕੀ ਫੀਡ ਵਗੈਰਾ ਖਾਣ ਲੱਗ ਗਈ ਕੋਈ? ਹੂੰ ਹੂੰ। ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਤੇ ਬਾਕੀ ਫੀਡ ਵਗੈਰਾ ਖਾਣ ਲੱਗ ਗਈ ਕੁਛ?
ਹਾਂ ਬਾਈ, ਥੋੜਾ ਥੋੜਾ ਹੁਣ 5-4 ਦਿਨਾਂ ਦੀ ਮੂੰਹ ਮਾਰਨ ਲੱਗੀ ਆ ਫੀਡ ਨੂੰ।
ਹੂੰ ਹੂੰ ਹੂੰ। ਤੇ ਇਹਨੂੰ ਹੋਰ ਕੀ ਦਿੰਦੇ ਹੋ ਕੁਛ ਖੁਰਾਕ ਦੇ ਵਿੱਚ?
ਇਹਨੂੰ ਬਾਈ ਹੁਣ ਚੱਲਦਾ ਗਾ ਕਾਫਟੋਨ ਤੇ ਬਾਈ ਇੱਕ ਇਹਦਾ ਲੀਵਰ ਟੌਨਿਕ ਡੇਲੀ ਚੱਲਦਾ।
ਅੱਛਾ, ਡੇਲੀ ਚੱਲਦਾ ਹੈ।
ਹਾਂਜੀ ਹਾਂਜੀ।
ਠੀਕ।